ਸੰਮਰਾਲਾ ਵਿਖੇ ਵਰਮੇ ਕੇ ਪਾਈਚਾਰੇ ਵੱਲੋਂ ਸੰਮਰਾਲਾ ਦੇ ਮੇਨ ਚੌਂਕ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੁੱਗਿਆ ਗਿਆ ਤੇ ਨਾਰੇਬਾਜ਼ੀ ਵੀ ਕੀਤੀ ਗਈ। दरअसल ਦੱਸਦੇ ਇਹ 14 ਅਪ੍ਰੈਲ ਨੂੰ ਡਾਕਟਰ ਪੀਮਰਾਓ ਮੇਦਕਰ ਦੀਆਂ ਮੂਰਤੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ ਤੋਂ ਬਾਅਦ ਦਰੇਤ ਪਾਈਚਾਰੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਸੰਮਰਾਲਾ ਵਿੱਚ ਗਲ ਪਾਈਚਾਰੇ ਵੱਲੋਂ ਡਾਕਟਰ ਪੀਮਰਾਓ ਮੇਦਕਰ ਵਿਆ ਮੂਰਤੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਧਮਕੀ ਤੋਂ ਬਾਅਦ ਸੰਮਰਾਲਾ ਦੇ ਮੇਨ ਬਾਜ਼ਾਰ ਵਿੱਚ ਰੋਸ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ ਅਤੇ ਗੁਰਪਤਵੰਤ ਸਿੰਘ ਪੰਨੂ ਦੇ ਖਿਲਾਫ ਜਿਸਨ ਕੇ ਨਰੇਬਾਜ਼ੀ ਵੀ ਕੀਤੀ ਗਈ ਹੈ ਤੇ ਉੱਤੇ ਹੀ ਸਮਰਾਲਾ ਦੇ ਮੇਨ ਚੌਂਕ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਵੀ ਫੂਕਿਆ ਗਿਆ। ਹਾਂਜੀ ਉਹਦੇ ਵਾਲੇ ਅਸੀਂ ਸਾਨੂੰ ਬਹੁਤ ਰੋਸ ਹੈਗਾ ਸਾਡੇ ਦਲਤ ਉਹਨੇ ਉਹਨੂੰ ਕਿਹਾ ਸਾਡੇ ਗੁਰੂ ਐ ਹੋ ਇੱਕ ਟਾਟਾ ਇੱਕ ਉਹ। ਬਾਬਾ ਸਾਹਿਬ ਜੀ ਤੇ ਉਹਦੇ ਬਾਰੇ ਸਾਨੂੰ ਬਹੁਤ ਗੁੱਸਾ ਲੱਗਿਆ ਉਹ ਕਮੀਨੇ ਨੂੰ ਕੁੱਤੇ ਨੂੰ ਪੰਨੂ ਨੂੰ ਇਹ ਹਦਾ ਦਲਤ ਕਰਦੇ ਆਂ ਅਸੀਂ ਵੀ ਤਾਂ ਆ ਚੌਰਾ ਤਰੀਕ ਨੂੰ ਇੱਕ ਵੀ ਮੂਰਤੀ ਨੂੰ ਹੱਥ ਲਾ ਕੇ ਦੇਖ ਕੇ ਸਾਰੇ ਦਲਤਾਂ ਦੱਸੇ ਕੱਟਾ ਕੱਟਾ ਕਰਕੇ ਉਹ ਜੁੱਤੀਆਂ ਮਾਰਾਂਗੇ ਤੇ ਜੁੱਤੀਆਂ ਦਾ ਹਾਰ ਪਾਵਾਂਗੇ ਤੇ 바ਵਾ ਸਾਹਿਬ ਮੈਸਨਰੀ ਸਭਾ ਸਮਰਾਲੇ ਦਾ ਪ੍ਰਧਾਨ ਇਹ ਜਿਹੜਾ ਅੱਜ ਪੁਤਲਾ ਫੁਕਿਆ ਇਹ ਜਿਹੜੀ ਸਾਡੀ ਸਫਾਈ ਸੇਵਕ ਯੂਨੀਅਨ ਆ ਬਾਲਮੀਕ ਸਭਾ ਵੱਲੋਂ ਫੁਕਿਆ ਗਿਆ ਇਹ ਤੋਂ ਪਹਿਲਾਂ ਅਸੀਂ ਵੀ ਮੰਗ ਪੱਤਰ ਦਿੱਤਾ ਐਸਰੀਨ ਸਾਹਿਬ ਨੂੰ ਤਰਨੇ ਮਜਾਰੇ ਵੀ ਦਿੱਤੇ ਨੇ ਇਹ ਜਿਹੜਾ ਗੁਰਪੰਤ ਪੰਨੂ ਆ ਜਿਹੜਾ ਬਾਹਰ ਬੈਠਾ ਬਾਹਲੇ ਮੁਲਕ ਤੇ ਬੈਠਾ ਜਿਹੜਾ ਸਾਡੇ ਦਲਿਤ ਭਾਈ ਸਾਰੇ ਦੇ ਖਿਲਾਫ ਬਾਬਾ ਸਾਹਿਬ ਦੇ ਖਿਲਾਫ ਜਿਹੜਾ ਉਹਨੂੰ ਬਾਬਾ ਸਾਹਿਬ ਨੂੰ ਐਡਾ ਗਰਦਾਰ ਦੱਸਦਾ ਐਡਾ ਵੱਡਾ ਲਬਜ ਬੋਲਦਾ ਉਹ ਭਾਰਤ ਦਾ ਨਿਰਮਾਣ ਜਿਹੜਾ ਉਹਨੇ ਲਿਖਿਆ ਸੰਵਿਧਾਨ ਲਿਖਿਆ ਭਾਰਤ ਦਾ ਕਿਰਤੀਆਂ ਲਈ ਮਜ਼ਦੂਰਾਂ ਲਈ ਕਾਮਿਆਂ ਲਈ ਸਾਡੀਆਂ ਬੀਪੀਆਂ ਲਈ ਭੈਣਾਂ ਲਈ ਸਾਰੇ ਦੇਸ਼ ਲਈ ਲਿਖਿਆ ਜਿਹੜਾ ਸੰਵਿਧਾਨ ਉਹਨੂੰ ਗਰਦਾਰ ਦੱਸਦਾ ਜਿਹੜਾ ਪੰਨੂ ਆ ਜਿਹੜਾ ਆਪਣੇ ਆਪ ਨੂੰ ਅਤਵਾਦੀ ਘਾਉਂਦਾ ਵੱਡਾ ਉਹ ਕਹਿੰਦਾ ਵੀ 14 ਅਪ੍ਰੈਲ ਨੂੰ ਪੂਰੇ ਪੰਜਾਬ ਦੇ ਵਿੱਚ ਉਹਦੀਆਂ ਜਿਹੜੀਆਂ ਬਾਬਾ ਸਾਹਿਬ ਦੀਆਂ ਮੂਰਤੀਆਂ ਨੇ ਉਹਨਾਂ ਨੂੰ ਲਾਦੋ ਉਹਨਾਂ ਨੂੰ ਤੋੜ ਦੋ ਵੱਡੇ ਚੈਲੰਜ ਕਰਦਾ ਬਹੁਤ ਵੱਡੀ ਇਹ ਲੜਾਈ ਆ ਦਲਤ ਭਾਈਚਾਰੇ ਦੀ ਜਿਨ੍ਹਾਂ ਨੇ ਪੰਗਾ ਪਾਇਆ ਦਲਤ ਭਾਈਚਾਰੇ ਨਾਲ ਉਹ ਉਹਨੂੰ ਉਹ ਬਹੁਤ ਜ਼ਿਆਦਾ ਉਹਨੂੰ ਛੱਟ ਬਚੂਗੀ ਉਹ ਉਹ ਛੋਤਲਵੇ ਸਮਝ ਰਹੇ ਇਹ ਦਲਤ ਭਾਈਚਾਰਾ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਇਹ ਬਹੁਤ ਵੱਡਾ ਚੈਲੰਜ ਆ ਪੰਨੂ ਨੂੰ ਤੇ ਉਹਦੇ ਉਹਦੇ ਉਹਦੀ ਜੁੰਡਲੀ ਨੂੰ ਉਹਦੇ ਆਤਮਾਤੀ ਸੰਗਠਨਾਂ ਨੂੰ ਅਸੀਂ ਚੈਲੰਜ ਕਰਦੇ ਆ ਦਲਤ ਭਾਈਚਾਰੇ ਵੱਲੋਂ ਸਿਪਾਈ ਸੇਵ ਵੱਲੋਂ ਸਾਰੇ ਇਕੱਠੇ ਹੋ ਕੇ ਉਹਦੇ ਖਰਾਬ 14 ਅਪ੍ਰੈਲ ਨੂੰ ਜੋ ਤਾਕਤਾਂ ਕਿਸੇ ਵੀ ਬਤਰੂ ਨੁਕਸਾਨ ਪਤਾਉਣ ਦੀ ਕੋਸ਼ਿਸ਼ ਕੀਤੀ ਅਸੀਂ ਉਹਦਾ ਮੂੰਹ ਤੋੜ ਜਵਾਬ ਦੇਵਾਂਗੇ ਇਹ ਐ ਹਾਜੀ ਕੈਨੇਡਾ ਵਿੱਚ ਬੈਠੇ ਗੁਰਪਤਵੰਨ ਸਿੰਘ ਪੰਨੂ ਖਾਲਸਤਾਨੀ ਸਮਰਥਕ ਵੱਲੋਂ ਜਿਹੜਾ ਚੈਲੰਜ ਕੀਤਾ ਗਿਆ 14 ਅਪ੍ਰੈਲ ਨੂੰ ਪੂਰੇ ਭਾਰਤ ਵਿੱਚ ਬਾਵਾ ਸਾਹਿਬ ਡਾਕਟਰ ਪੀਮਰਾਓ ਅੰਬੇਦਕਰ ਜੀ ਦੀਆਂ ਮੂਰਤੀਆਂ ਨੂੰ ਖੰਡਿਤ ਕਰਨ ਦਾ ਤੇ ਉਸ ਨੂੰ ਲੈ ਕੇ ਇਹ ਜਿਹੜਾ ਰੋਸ ਮਜਾਰਾ ਕੀਤਾ ਗਿਆ ਉਹਦਾ ਪੁਤਲਾ ਫੁਕਿਆ ਗਿਆ ਉਹਦੀ ਹਾਏ ਹਾਏ ਕੀਤੀ ਗਈ ਸੋ ਅਸੀਂ ਉਹਦੇ ਚੈਲੰਜ ਨੂੰ ਅਸੈਪਟ ਕਰਦੇ ਆਂ ਸਾਰੇ ਆਪਣੀ ਯੂਨੀਅਨ ਵੱਲੋਂ ਸਾਰੇ ਆਪਣੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਲੋਂ ਸਮਰਾਲਾ ਸ਼ਹਿਰ ਵੱਲੋਂ ਅਸੀਂ ਉਹਨੂੰ ਅਸੈਪਟ ਕਰਦੇ ਆਂ ਉਹਦੇ ਚੈਲੰਜ ਨੂੰ ਔਰ ਉਹਨੂੰ ਆਪਣੇ ਵੱਲੋਂ ਚੈਲੰਜ ਦਿੰਦੇ ਆਂ ਕਿ 14 ਅਪ੍ਰੈਲ ਨੂੰ ਸੋ ਕੱਲੇ ਸਮਰਾਲੇ ਨਹੀਂ ਪੂਰੇ ਪੰਜਾਬ ਵਿੱਚ ਪੂਰੇ ਭਾਰਤ ਵਿੱਚ ਜੇ ਉਹਦੇ ਵਿੱਚ ਦਮ ਹੈ ਤਾਂ ਉਹ ਆ ਕੇ ਕਿਸੇ ਵੀ ਪਾਸੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕਰਕੇ ਦਿਖਾਵੇ ਤੇ ਬਾਬਾ ਸਾਹਿਬ ਦੀ ਸੈਨਾ ਹਰ ਵਕਤ ਉਹਦੀ ਰੱਖਿਆ ਲਈ ਖੜੀ ਆ ਉਹਦੇ ਚਰਨਾਂ ਵਿੱਚ ਉਹਨੇ ਸਾਡੀ ਰੱਖਿਆ ਕਰੀ ਆ ਤੇ ਕੀ ਅਸੀਂ ਉਹਦੇ ਮੂਰਤੀਆਂ ਦੀ ਰੱਖਿਆ ਨਹੀਂ ਕਰ ਸਕਦੇ ਸੋ ਇਸੇ ਲਈ ਉਹਨਾਂ ਨੂੰ ਚੈਲੰਜ ਮੈਂ ਕਰਦਾ ਤੁਹਾਡੇ ਚੈਨਲ ਰਾਹੀਂ ਗੁਰਪਤਵੰਨ ਸਿੰਘ ਪੰਨੂ ਨੂੰ ਕਲਸਤਾਨੀ ਸਮਰਥਕ ਨੂੰ ਵੀ ਆਵੇ ਪੰਜਾਬ ਵਿੱਚ ਤੇ ਭੇਜੇ ਆਪਣੇ ਜਿਹੜੇ ਉਹਦੇ ਸੈੱਲ ਛੱਡੇ ਹੋਏ ਨੇ ਜਾਂ ਉਹ ਆਪ ਆਵੇ ਤੇ ਉਹਨੂੰ ਖੁੱਲਾ ਚੈਲੰਜ ਆ ਸਾਡਾ ਵੀ ਬਾਬਾ ਸਾਹਿਬ ਦੀ ਮੂਰਤੀ ਸਾਡੇ ਆਲੇ-ਦਾਲ ਕਿਤੇ ਵੀ ਖੰਡਿਤ ਕੀਤੀ ਗਈ ਜਾਂ ਕਰਨ ਦਾ ਕੋਸ਼ਿਸ਼ ਕੀਤੀ ਗਈ ਤਾਂ ਜਿਹੜੇ ਆਉਣਗੇ ਉਹਨਾਂ ਨੂੰ ਅਸੀਂ ਕਾਨੂੰਨੀ ਕੋਈ ਸਜ਼ਾ ਨਹੀਂ ਦਿਵਾਵਾਂਗੇ ਕਿਸੇ ਤਨਾ ਗ੍ਰਿਫਤਾਰ ਨਹੀਂ ਕਰਾਵਾਂਗੇ ਅਸੀਂ ਮੌਕੇ ਤੇ ਉਹਦਾ ਕਤਲ ਕਰਾਂਗੇ ਇਹ ਮੇਰਾ ਦਾਵਾ ਪੂਰੇ ਪਾਰਸੰਭਾਰ ਦੇ ਵਿੱਚ ਪਾਲਮਿਕੀ ਸਮਾਜ ਵੱਲੋਂ ਸਪਾਈ ਸੇਵਕ ਯੂਨੀਅਨ ਵੱਲੋਂ ਇਹ ਕੁੱਤਲਾ ਜਿਹੜਾ ਸਾੜਿਆ ਗਿਆ ਇਹ ਇਕੱਲਾ ਸਮਰਾਲੇ ਜਾਂ ਪੂਰੇ ਪੰਜਾਬ ਦੇ ਵਿੱਚ ਇਹ ਪੂਰੇ ਪੰਜਾਬ ਵਿੱਚ ਜਿਹੜਾ ਪ੍ਰੋਸੈਸ ਚੱਲ ਰਿਹਾ ਸਾਡੀਆਂ ਸੰਸਥਾਵਾਂ ਅਲੱਗ-ਅਲੱਗ ਸ਼ਹਿਰਾਂ ਵਿੱਚ ਇਹਦਾ ਰੋਜ਼ ਪ੍ਰਦਰਸ਼ਨ ਕਰ ਰਹੀਆਂ ਨੇ ਤੇ ਸਾਡੇ ਅਸੀਂ ਵੀ ਆਪਣੀ ਕਾਲ ਤੇ ਹੀ ਉਹਨਾਂ ਦੀ ਕਾਲ ਤੇ ਹੀ ਇਹ ਰੋਜ਼ ਪ੍ਰਦਰਸ਼ਨ ਕਰਿਆ